ਰਾਤ ਨੂੰ ਕਿਉਂ ਰੋਂਦੇ ਹਨ ਕੁੱਤੇ? ਅੱਜ ਤੁਹਾਨੂੰ ਦੱਸਾਂਗੇ ਕਿ ਕੁੱਤਿਆਂ ਨੂੰ ਕੋਈ ਭੂਤ ਪ੍ਰੇਤ ਦਿਖਾਈ ਦਿੰਦੇ ਹਨ ਜਾਂ ਕਿਸੇ ਦੇ ਮਰਨ ਤੋਂ ਪਹਿਲਾਂ ਕੁੱਤਿਆਂ ਨੂੰ ਪਤਾ ਲੱਗ ਜਾਂਦਾ ਹੈ, ਤਾਂ ਹੀ ਰਾਤ ਨੂੰ ਰੋਂਦੇ ਹਨ ਕੁੱਤੇ। ਅੱਜ ਤੁਹਾਨੂੰ ਦੱਸਾਂਗੇ। ਕਈ ਵਾਰ ਤੁਸੀਂ ਅੱਧੀ ਰਾਤ ਦੇ ਆਸ-ਪਾਸ ਕੁੱਤਿਆਂ ਦੇ ਰੋਣ ਦੀਆਂ ਅਜੀਬ ਆਵਾਜ਼ਾਂ ਸੁਣੀਆਂ ਹੋਣਗੀਆਂ। ਰਾਤ ਨੂੰ ਕੁੱਤਿਆਂ ਦੇ ਰੋਣ ਦੀ ਆਵਾਜ਼ ਜ਼ਿਆਦਾਤਰ ਲੋਕਾਂ ਲਈ ਚਿੰਤਾ ਦਾ ਕਾਰਨ ਬਣਦੀ ਹੈ, ਕਿਉਂਕਿ ਇਸ ਨੂੰ ਇੱਕ ਬੁਰਾ ਸ਼ਗਨ ਮੰਨਿਆ ਜਾਂਦਾ ਹੈ। ਕੁਝ ਲੋਕਾਂ ਦਾ ਮੰਨਣਾ ਹੈ ਕਿ ਕੁੱਤੇ ਰਾਤ ਨੂੰ ਬੁਰੀਆਂ ਆਤਮਾਵਾਂ ਨੂੰ ਦੇਖ ਕੇ ਰੋਣ ਲੱਗ ਪੈਂਦੇ ਹਨ। ਇਸ ਦੇ ਨਾਲ ਹੀ ਕੁਝ ਲੋਕਾਂ ਦਾ ਮੰਨਣਾ ਹੈ ਕਿ ਜਦੋਂ ਕੁੱਤੇ ਰੋਂਦੇ ਹਨ ਤਾਂ ਕੁਝ ਦਿਨਾਂ ਦੇ ਅੰਦਰ ਕੋਈ ਮਰ ਜਾਂਦਾ ਹੈ। ਕੀ ਇਹ ਸੱਚਮੁੱਚ ਸੱਚ ਹੈ ਜਾਂ ਇਸ ਦੇ ਪਿੱਛੇ ਕੋਈ ਹੋਰ ਕਾਰਨ ਹੈ? ਕੀ ਤੁਹਾਨੂੰ ਪਤਾ ਹੈ ਕਿ ਕੁੱਤੇ ਸਿਰਫ ਰਾਤ ਨੂੰ ਕਿਉਂ ਰੋਂਦੇ ਹਨ? ਅੱਜ ਤੁਹਾਨੂੰ ਸਾਰਾ ਸੱਚ ਅਸੀਂ ਦੱਸਾਂਗੇ। ਕੁੱਤੇ ਰਾਤ ਨੂੰ ਰੋਣ ਦੇ ਕਈ ਕਾਰਨ ਹਨ। ਲਗਾਏ ਪ੍ਰਿਆਸਾਂ ਅਨੁਸਾਰ ਕੁੱਤਿਆਂ 'ਚ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਪਹਿਲਾਂ ਹੀ ਸਮਝਣ ਦੀ ਸਮਰੱਥਾ ਹੁੰਦੀ ਹੈ, ਇਸੇ ਕਰਕੇ ਉਹ ਰਾਤ ਨੂੰ ਰੋਣ ਲੱਗ ਪੈਂਦੇ ਹਨ। ਅਕਸਰ ਪਿੰਡਾਂ ਦੇ ਕਸਬਿਆਂ 'ਚ ਜਦੋਂ ਕੁੱਤੇ ਕਿਸੇ ਦੇ ਘਰ ਦੇ ਬਾਹਰ ਬੈਠ ਕੇ ਰੋਣ ਲੱਗ ਪੈਂਦੇ ਹਨ ਤਾਂ ਉੱਥੇ ਰਹਿਣ ਵਾਲੇ ਲੋਕ ਚਿੰਤਿਤ ਹੋਣ ਲੱਗ ਪੈਂਦੇ ਹਨ। ਆਮ ਤੌਰ 'ਤੇ ਰਾਤ ਨੂੰ ਕੁੱਤਿਆਂ ਦੇ ਰੋਣ ਨੂੰ ਇੱਕ ਨਕਾਰਾਤਮਕ ਸੰਕੇਤ ਮੰਨਿਆ ਜਾਂਦਾ ਹੈ। ਪ੍ਰਚਲਿਤ ਮਾਨਤਾਵਾਂ ਦੇ ਉਲਟ ਰਾਤ ਨੂੰ ਕੁੱਤਿਆਂ ਦੇ ਰੋਣ ਦਾ ਕਾਰਨ ਬਿਮਾਰੀ, ਸੱਟ ਵੀ ਹੋ ਸਕਦੀ ਹੈ। ਕੀ ਕੁੱਤੇ ਆਪਣੇ ਇਲਾਕੇ ਤੋਂ ਭਟਕਣ 'ਤੇ ਵੀ ਰੋਣ ਲੱਗ ਪੈਂਦੇ ਹਨ? ਕੁੱਤਿਆਂ ਦੇ ਰੋਣ 'ਤੇ ਕਈ ਕੀਤੇ ਗਏ ਅਧਿਐਨਾਂ ਦੀਆਂ ਰਿਪੋਰਟਾਂ ਦਾਅਵਾ ਕਰਦੀਆਂ ਹਨ ਕਿ ਜਦੋਂ ਕੋਈ ਕੁੱਤਾ ਪਰਿਵਾਰ ਤੋਂ ਵੱਖ ਹੋ ਜਾਂਦਾ ਹੈ ਜਾਂ ਆਪਣੇ ਇਲਾਕੇ ਤੋਂ ਭਟਕ ਜਾਂਦਾ ਹੈ ਅਤੇ ਕਿਸੇ ਹੋਰ ਜਗ੍ਹਾ 'ਤੇ ਪਹੁੰਚ ਜਾਂਦਾ ਹੈ, ਤਾਂ ਵੀ ਉਹ ਉਦਾਸ ਹੋ ਜਾਂਦਾ ਹੈ ਅਤੇ ਰਾਤ ਨੂੰ ਉੱਚੀ-ਉੱਚੀ ਰੋਣਾ ਸ਼ੁਰੂ ਕਰ ਦਿੰਦਾ ਹੈ। ਅਧਿਐਨਾਂ ਦੇ ਅਨੁਸਾਰ ਇਹ ਉਹੀ ਵਿਵਹਾਰ ਹੈ ਜੋ ਇੱਕ ਮਨੁੱਖੀ ਬੱਚਾ ਆਪਣੇ ਪਰਿਵਾਰ ਤੋਂ ਵੱਖ ਹੋ ਕੇ ਦਰਸਾਉਂਦਾ ਹੈ। ਸਰਲ ਸ਼ਬਦਾਂ ਵਿੱਚ ਇਹ ਮਾਮਲੇ 'ਚ ਮਨੁੱਖਾਂ ਅਤੇ ਜਾਨਵਰਾਂ ਦਾ ਵਿਵਹਾਰ ਇੱਕੋ ਹੈ। ਕੀ ਦੂਜੇ ਸਾਥੀ ਕੁੱਤਿਆਂ ਨੂੰ ਸੰਕੇਤ ਭੇਜਣ ਲਈ ਵੀ ਰੋਣ ਲੱਗ ਪੈਂਦੇ ਹਨ ਕੁੱਤੇ? ਜਦੋਂ ਕੋਈ ਕੁੱਤਾ ਆਪਣੇ ਸਮੂਹ ਤੋਂ ਵੱਖ ਹੋ ਜਾਂਦਾ ਹੈ ਅਤੇ ਕਿਸੇ ਹੋਰ ਜਗ੍ਹਾ 'ਤੇ ਪਹੁੰਚਦਾ ਹੈ ਤਾਂ ਇਸ ਰਾਤ ਨੂੰ ਉੱਚੀ-ਉੱਚੀ ਰੋ ਕੇ ਆਪਣੇ ਸਾਥੀਆਂ ਨੂੰ ਆਪਣੇ ਸਥਾਨ ਦੇ ਸੰਕੇਤ ਭੇਜਦਾ ਹੈ। ਇਸੇ ਦੇ ਨਾਲ ਹੀ ਜੇਕਰ ਕਿਸੇ ਹੋਰ ਜਗ੍ਹਾ ਤੋਂ ਕੋਈ ਕੁੱਤਾ ਕਿਸੇ ਇਲਾਕੇ 'ਚ ਆਉਂਦਾ ਹੈ ਤਾਂ ਉਸ ਇਲਾਕੇ 'ਚ ਰਹਿਣ ਵਾਲੇ ਕੁੱਤਿਆਂ ਦਾ ਸਮੂਹ ਰਾਤ ਨੂੰ ਰੋਣਾ ਸ਼ੁਰੂ ਕਰ ਦਿੰਦਾ ਹੈ। ਅਜਿਹਾ ਕਰਕੇ ਉਹ ਨੇੜੇ ਮੌਜੂਦਾ ਆਪਣੇ ਦੋਸਤਾਂ ਨੂੰ ਦੱਸਦੇ ਹਨ ਕਿ ਸਾਡੇ ਇਲਾਕੇ ਵਿੱਚ ਇੱਕ ਅਣਜਾਣ ਕੁੱਤਾ ਆ ਗਿਆ ਹੈ। ਦੋਸਤੋ, ਇਹ ਸੀ ਕਾਰਨ ਕੁੱਤਿਆਂ ਦੇ ਅੱਧੀ ਰਾਤ ਨੂੰ ਭੌਂਕਣ ਦੇ। ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ।